ਨਹੀਂ ਨਹੀਂ, ਉਹ ਆ ਗਏ ਸੀ, ਵੀਡੀਓ ਕਾਲ ਵਾਲੇ ਆਏ ਸੀ ਨਾ ਫਿਰ ਦੇ।
ਸਟਾਰਟਿੰਗ ਕਰਦਾ ਕਰਦਾ।
ਮੈਂ ਕੱਲ੍ਹ ਵੀ ਗਿਆ ਸੀ। ਉਹ ਕੀ ਨਹੀਂ ਨਹੀਂ, ਦਸ ਵਾਰੀ ਤੇ ਦੇ ਦਿੱਤੀ ਕਿ ਕਿੱਥੇ ਬੈਠਾ ਨਹੀਂ ਗਿਆ ਜੇ ਪੁਆਇੰਟ ਉਧਰ ਕਿਹੜੀ ਗੱਲ ਸੁਣੋ ਆਪਣੀ ਕੀ ਕਹਿੰਦਾ।
ਸੋ ਖੜੇ ਆ ਜੀ ਅਚਲੇਸ਼ਵਰ ਮੰਦਰ। ਅਚਲੇਸ਼ਵਰ ਮੰਦਰ ਦੇ ਵਿੱਚ ਕੰਟੀਨ ਖੁੱਲ ਗਈ ਏ ਤੇ ਨਾਲ ਦੀ ਨਾਲ ਪਿਓਰ ਦੇਸੀ ਘਿਓ ਦਾ ਜਿਹੜਾ ਏ ਪ੍ਰਸ਼ਾਦ ਵੀ ਉੱਥੋਂ ਮਿਲਦਾ ਏ ਤੇ ਬੈਠਣ ਦੇ ਵੀ ਜਿਹੜਾ ਪੂਰਾ ਅਰੇਂਜਮੈਂਟ ਕੀਤਾ ਗਿਆ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਅਚਲੇਸ਼ਵਰ ਮਿਸ਼ਠਾਨ ਭੰਡਾਰ ਖੁੱਲ ਗਿਆ ਏ ਬਟਾਲਾ ਅਚਲੇਸ਼ਵਰ ਮੰਦਰ ਦੇ ਵਿੱਚ। ਜਿਹੜੀਆਂ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ, ਉਹਨਾਂ ਨੂੰ ਹੁਣ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਇੱਥੋਂ ਹੀ ਪ੍ਰਸ਼ਾਦ ਜਿਹੜਾ ਏ ਪਿਓਰ ਦੇਸੀ ਘਿਓ ਦਾ ਪ੍ਰਸ਼ਾਦ ਜਿਹੜਾ ਏ ਉਹ ਮਿਲੇਗਾ। ਸੋ ਆਪਾਂ ਗੱਲਬਾਤ ਵੀ ਕਰਾਂਗੇ ਇੱਥੋਂ ਦੇ ਜਿਹੜੇ ਪ੍ਰਧਾਨ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿੱਦਾਂ ਦਾ ਲੱਗਦਾ ਏ, ਸੰਗਤਾਂ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਏ ਤੇ ਸੰਗਤਾਂ ਇੱਥੇ ਪਹੁੰਚ ਕੇ ਤਾਂ ਪ੍ਰਸ਼ਾਦ ਲੈਂਦੀਆਂ ਨੇ ਤੇ ਭੋਲੇ ਨਾਥ ਦੇ ਦਰਬਾਰ ਦੇ ਉੱਤੇ ਪ੍ਰਸ਼ਾਦ ਚੜਾਉਂਦੀਆਂ ਨੇ ਤੇ ਬੈਠਣ ਦਾ ਵੀ ਕਿੱਦਾਂ ਦਾ ਅਰੇਂਜਮੈਂਟ, ਆਪਾਂ ਗੱਲਬਾਤ ਵੀ ਕਰਾਂਗੇ, ਰੇਟ ਕਿੱਦਾਂ ਦਾ ਤੇ ਕਿੰਨਾ ਕੁ ਸਹਿਯੋਗ ਲੋਕਾਂ ਦਾ ਮਿਲਦਾ ਪਿਆ, ਗੱਲਬਾਤ ਕਰਾਂਗੇ। ਸੋ ਅਚਲੇਸ਼ਵਰ ਮੰਦਿਰ ਦੇ ਪ੍ਰਬੰਧਕ ਪ੍ਰਧਾਨ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਜੈ ਸ਼ੰਕਰ ਦੀ ਜੀ।
ਜੈ ਸ਼ੰਕਰ ਦੀ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸੰਗਤ ਦੇ ਸਹਿਯੋਗ ਨਾਲ, ਸੰਗਤ ਦੀ ਮੰਗ ਨਾਲ ਇੱਕ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਵੱਲੋਂ ਅਚਲੇਸ਼ਵਰ ਮਿਸ਼ਠਾਨ ਭੰਡਾਰ ਦਾ ਪ੍ਰਬੰਧ ਕੀਤਾ ਗਿਆ ਹੈ। ਸਾਡੇ ਦੇ ਮੰਦਰ ਟਰਸਟ ਨੂੰ ਵੱਲੋਂ ਇਹੋ ਹੀ ਸ਼ਹਿਰ ਨੂੰ ਬੇਨਤੀ ਹੈ ਵੀ ਜਿਹੜਾ ਮੰਦਰ ਤੁਸੀਂ ਪ੍ਰਸ਼ਾਦ ਚੜਾਉਣਾ ਅਚਲੇਸ਼ਵਰ ਮਿਸ਼ਠਾਨ ਭੰਡਾਰ ਤੋਂ ਲਓ, ਕਿਉਂਕਿ ਪ੍ਰਸ਼ਾਦ ਬਹੁਤ ਸ਼ੁੱਧ ਤਰੀਕੇ ਨਾਲ ਬਣਾਇਆ ਜਾ ਰਿਹਾ ਹੈ ਦੇਸੀ ਘਿਓ ਦਾ, ਔਰ ਬਾਜ਼ਾਰ ਨਾਲੋਂ ਰੇਟ ਜਿੰਨਾ ਕਿ ਛੇ ਸੌ ਰੁਪਏ ਮਠਿਆਈ ਦੇ ਨੇ, ਉਹ ਇੱਥੇ ਸਾਢੇ ਤਿੰਨ ਸੌ ਤੇ ਚਾਰ ਸੌ ਰੁਪਏ ਰੱਖੇ ਗਏ ਆ। ਇਸ ਕਰਕੇ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਅਚਲੇਸ਼ਵਰ ਮਿਸ਼ਠਾਨ ਭੰਡਾਰ ਖੋਲ੍ਹਿਆ ਗਿਆ ਹੈ। ਸੰਗਤ ਨੂੰ ਦੁਬਾਰਾ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਵੱਲੋਂ ਅਪੀਲ ਹੈ ਵੀ ਜੇ ਤੁਸੀਂ ਮੰਦਰ ਆਣਾ ਹੈ, ਸ਼ਹਿਰ ਤੋਂ ਪ੍ਰਸ਼ਾਦ ਲਿਆਉਣ ਦੀ ਲੋੜ ਨਹੀਂ, ਹਰ ਵੇਲੇ ਪ੍ਰਸ਼ਾਦ ਅਵੇਲੇਬਲ ਹੈ ਸ਼ੁੱਧ ਦੇਸੀ ਘਿਓ ਦਾ, ਔਰ ਨੋ ਪ੍ਰੋਫਿਟ ਨੋ ਲਾਸ ਤੇ ਇਹ ਜਿਹੜਾ ਮਿਸ਼ਠਾਨ ਭੰਡਾਰ ਹੈ ਸੰਗਤ ਦੀ ਮੰਗ ਤੇ ਖੋਲ੍ਹਿਆ ਗਿਆ।
ਸੋ ਪ੍ਰਧਾਨ ਜੀ, ਫਿਰ ਸੰਗਤਾਂ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਹੈ? ਕਿਉਂਕਿ ਸੰਗਤ ਆਂਦੀ ਏ, ਇੱਥੇ ਬੈਠ ਕੇ ਪ੍ਰਸ਼ਾਦ ਅ, ਛਕਦੀ ਵੀ ਹੈ ਤੇ ਨਾਲ ਦੀ ਨਾਲ ਪ੍ਰਸ਼ਾਦ ਅੰਦਰ ਭੋਲੇਨਾਥ ਦੇ ਦਰਬਾਰ ਤੇ ਚੜਾਉਂਦੀ ਵੀ ਹੈ। ਕਿੰਨ- ਕਿੰਨਾ ਕੁ ਵਧੀਆ ਲੱਗਿਆ ਉਹਨਾਂ ਨੂੰ, ਅ, ਸੰਗਤਾਂ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਹੈ ਕੰਟੀਨ ਕਰ?
ਅੱਜ ਡੇਢ ਮਹੀਨਾ ਹੋ ਗਿਆ ਜੀ ਅਚਲੇਸ਼ਵਰ ਮਿਸ਼ਠਾਨ ਭੰਡਾਰ ਖੁੱਲ੍ਹਿਆ ਹੋਇਆ ਤੇ ਮੈਂ ਸਮਝਦਾ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੀ ਸੰਗਤ ਹੈ, ਪ੍ਰਸ਼ਾਦ ਇੱਥੋਂ ਲੈ ਕੇ ਹੀ ਮੰਦਿਰ ਚੜਾ ਰਹੀ ਹੈ। ਇਸ ਗੱਲ ਦਾ ਮੰਦਿਰ ਟਰਸਟ ਨੂੰ ਬੜਾ ਉਤਸ਼ਾਹ ਹੈ। ਸੰਗਤ ਨੇ ਬੜਾ ਇਸ ਗੱਲ ਨਾਲ ਉਤਸ਼ਾਹ ਰੱਖਿਆ ਹੈ ਵੀ ਪ੍ਰਸ਼ਾਦ ਇੱਥੋਂ ਹੀ ਲੈਣਾ ਹੈ। ਸਭ ਤੋਂ ਵੱਡੀ ਗੱਲ ਕਿ ਪਿਓਰ ਦੇਸੀ ਘਿਓ ਦਾ ਹੈ, ਕੋਈ ਮਿਲਾਵਟ ਨਹੀਂ ਹੈਗੀ। ਜਿੱਦਾਂ ਕਿ ਅਸੀਂ ਕਿਸੇ ਦੇ ਉੱਤੇ ਨਹੀਂ ਕਹਿ ਸਕਦੇ ਵੀ ਕਿ ਕਿਸ, ਲੇਕਿਨ ਬਟਾਲੇ ਦੇ ਵਿੱਚ ਜਿੰਨੀਆਂ ਦੁਕਾਨਾਂ ਨੇ ਸ਼ੁੱਧ ਦੇਸੀ ਘਿਓ, ਉਹਨਾਂ ਦੇ ਰੇਟ ਪੰਜ ਸੌ ਤੋਂ ਛੇ ਸੌ ਰੁਪਏ ਹੈ। ਇੱਥੇ ਰੇਟ ਜਿਹੜਾ ਸਾਢੇ ਤਿੰਨ ਸੌ ਤੋਂ ਚਾਰ ਸੌ ਰੁਪਏ।
ਸੋ ਸੰਗਤਾਂ ਜਿਹੜੀਆਂ ਬਾਹਰੋਂ ਆਉਂਦੀਆਂ ਨੇ, ਆਪਣੇ ਬਟਾਲੇ ਤੋਂ ਬਾਹਰ ਜਾਂਦੀਆਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਤੇ ਮੈਂ ਤਾਂ ਸਮਝਦਾ ਜਿਹੜੇ ਸੰਗਤ ਬਟਾਲੇ ਦੀ ਜਾਂ ਬਾਹਰੋਂ ਦੀ ਜਾਂ ਦੇਸ਼ ਵਿਦੇਸ਼ ਦੀ, ਉਹਨਾਂ ਵਾਸਤੇ ਇੱਕ ਬੜੀ ਵਧੀਆ ਚੀਜ਼ ਅਸੀਂ ਇਹ ਸਥਾਪਨਾ ਕੀਤੀ ਹੈ, ਕਿਉਂਕਿ ਜਿਹੜਾ ਪਹਿਲਾਂ ਮੰਦਿਰ ਆਉਂਦੇ ਸੀ ਲੋਕੀ, ਸਾਨੂੰ ਵੀ ਟਰਸਟ ਨੂੰ ਬਣਿਆ ਵੀਹ ਬਾਈ ਸਾਲ ਹੋ ਗਏ, ਬਾਈ ਸਾਲ। ਮੰਦਿਰ ਆਉਂਦੇ ਸੀ ਲੋਕੀ, ਆਪਣੇ ਬੱਚਿਆਂ ਨਾਲ ਮੱਥਾ ਟੇਕ ਕੇ ਆਪਣੀ ਕਾਰ 'ਚ ਬੰਦੇ ਹੀ ਚਲੇ ਜਾਂਦੇ। ਇੱਕ ਐਸਾ ਅਰੇਂਜਮੈਂਟ ਮੰਦਿਰ ਟਰਸਟ ਨੇ ਕੀਤਾ ਹੈ ਵੀ ਜਿਹਦੇ 'ਚ ਸਾਡੇ ਕੋਲ ਤੀਹ ਕੁ ਬੰਦਿਆਂ ਦੀ, ਪੈਂਤੀ ਬੰਦਿਆਂ ਦੀ ਸਿਟਿੰਗ ਹੈ, ਟੋਟਲੀ ਏਸੀ ਹੈ, ਪ੍ਰਸ਼ਾਦ ਦੇਸੀ ਘਿਓ ਦਾ ਹੈ। ਲੋਕੀ ਪ੍ਰਸ਼ਾਦ ਵੀ ਇੱਥੋਂ ਲੈਂਦੇ ਹਨ ਔਰ ਮੱਥਾ ਟੇਕਣ ਤੋਂ ਬਾਅਦ ਇੱਥੇ ਬਹਿ ਕੇ ਕੋਲਡ ਡਰਿੰਕ ਦਾ ਆਨੰਦ ਲੈਂਦੇ ਨੇ, ਪ੍ਰਸ਼ਾਦ ਦਾ ਆਨੰਦ ਲੈਂਦੇ ਨੇ, ਐਤਵਾਰ ਪੂਰੀਆਂ ਦਾ ਆਨੰਦ ਲੈਂਦੇ ਹਨ। ਸਾਰੀ ਦਿਨ ਕਚੌਰੀ ਦਾ ਪ੍ਰਬੰਧ ਹੈ, ਲੱਸੀ ਦਾ ਪ੍ਰਬੰਧ ਹੈ, ਕੋਲਡ ਡਰਿੰਕ ਹੈ ਔਰ ਨੋ ਪ੍ਰੋਫਿਟ ਨੋ ਲਾਸ। ਤੇ ਮੈਂ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਸਾਰੇ ਸ਼ਹਿਰ ਨੂੰ ਕਿ ਕੋਈ ਵੀ ਤੁਹਾਡੇ ਘਰ ਫੰਕਸ਼ਨ ਹੈ, ਚਾਹੇ ਰਮਾਇਣ ਦਾ ਪਾਠ ਹੈ, ਚਾਹੇ ਲੜਕੀ ਦੀ ਸ਼ਾਦੀ ਹੈ, ਚਾਹੇ ਲੜਕੇ ਦੀ ਸ਼ਾਦੀ ਹੈ, ਸਾਰੇ ਸ਼ਹਿਰ ਨਾਲੋਂ ਬਹੁਤ ਸਸਤੇ ਰੇਟ ਤੇ ਸ਼ੁੱਧ ਦੇਸੀ ਘਿਓ ਦਾ ਪ੍ਰਸ਼ਾਦ ਹੈ ਔਰ ਵਿਆਹ ਸ਼ਾਦੀਆਂ 'ਤੇ ਵੀ ਤੁਸੀਂ ਲਓ ਔਰ ਆਨੰਦ ਉਠਾਓ।
ਸੋ ਗੱਲਬਾਤ ਕੀਤੀ ਹੈ ਪ੍ਰਧਾਨ ਸਾਹਿਬ ਨਾਲ, ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਪ੍ਰਸ਼ਾਦ ਬੜੇ ਅ, ਸੁਚੱਜੇ ਤੇ ਸਾਫ਼ ਢੰਗ ਦੇ ਨਾਲ ਜਿਹੜਾ ਪ੍ਰਸ਼ਾਦ ਬਣਾਇਆ ਜਾਂਦਾ ਹੈ ਪਿਓਰ ਦੇਸੀ ਘਿਓ ਦਾ। ਜੇ ਕਿਸੇ ਨੇ ਇੱਥੇ ਆਣਾ ਹੈ, ਮੱਥਾ ਟੇਕਣ ਆਣਾ, ਬਟਾਲਾ ਨਹੀਂ, ਬਟਾਲੇ ਤੋਂ ਬਾਹਰ ਹੋਰ ਫੋਰਨ ਤੋਂ ਵੀ ਜਿਹੜੀਆਂ ਸੰਗਤਾਂ ਪਹੁੰਚਦੀਆਂ ਨੇ, ਹੋਰ ਵੀ ਸ਼ਹਿਰਾਂ ਦੇ ਵਿੱਚੋਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ। ਮੰਦਰ ਟਰਸਟ ਵੱਲੋਂ ਜਿਹੜਾ ਹੈ ਇਹ ਮਿਸ਼ਠਾਨ ਭੰਡਾਰ ਖੋਲ੍ਹਿਆ ਗਿਆ ਹੈ ਪਿਓਰ ਦੇਸੀ ਘਿਓ ਦਾ। ਹਰ ਇੱਕ ਤਰ੍ਹਾਂ ਦੀ ਜਿਹੜੀ ਹੈ ਇੱਥੇ ਪ੍ਰਸ਼ਾਦ ਦੀ ਵੈਰਾਈਟੀ ਮਿਲ ਜੇਗੀ। ਤੁਸੀਂ ਪ੍ਰਸ਼ਾਦ ਲੈ ਕੇ ਚੜਾਓ ਭੋਲੇ ਦਰਬਾਰ ਦੇ ਉੱਤੇ ਤੇ ਨਾਲ ਦੀ ਨਾਲ ਆਪਣੇ ਪਰਿਵਾਰ ਸਮੇਤ ਇੱਥੇ ਬੈਠ ਕੇ ਤੁਸੀਂ ਖਾ ਵੀ ਸਕਦੇ ਹੋ। ਕਚੋਰੀ ਵੀ ਹੈ ਦੇਸੀ ਘਿਓ ਦੀ, ਪੂੜੀ ਵੀ ਐਤਵਾਰ ਦੇ ਵਾਲੇ ਦਿਨ ਤੇ ਨਾਲ ਦੀ ਨਾਲ ਪਿਓਰ ਦੇਸੀ ਘਿਓ ਦਾ ਸਾਰਾ ਪ੍ਰਸ਼ਾਦ ਵੀ ਇੱਥੋਂ ਮਿਲਦਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।